ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਕੁਲਵਿੰਦਰ ਸਿੰਘ, ਪੁੱਤਰ ਸਰਦਾਰ ਲਾਲ ਸਿੰਘ, ਪਿੰਡ ਠੀਕਰੀ ਵਾਲਾ, ਜ਼ਿਲ੍ਹਾ ਬਰਨਾਲਾ। ਅਸੀਂ 2020-21 ਤੋਂ ਨਿਡਰ ਕੰਪਨੀ ਦਾ rotavator ਯੂਜ਼ ਕਰ ਰਹੇ ਹਾਂ। ਪਹਿਲਾਂ ਸਾਡੇ ਕੋਲ 8 ਫੁੱਟ rotavator ਸੀਗਾ। ਇਸ ਵਾਰ ਸਾਨੂੰ ਕੰਪਨੀ ਨੇ 9.5 ਫੁੱਟ rotavator ਰਿਕਮੈਂਡ ਕਰਿਆ ਵੀ ਤੁਸੀਂ ਆਪਣੇ ਟਰੈਕਟਰ ਦੇ 9.5 ਫੁੱਟ ਚਲਾਓ ਤੇ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਹੁਣ ਅਸੀਂ ਇਸ ਵਾਰ 9.5 ਫੁੱਟ rotavator ਯੂਜ਼ ਕਰ ਰਹੇ ਹਾਂ ਕੱਦੂ ਵਾਸਤੇ। ਬਹੁਤ ਵਧੀਆ ਪਰਫਾਰਮੈਂਸ ਆ ਔਰ ਸਾਨੂੰ ਬਹੁਤ ਹੀ ਚੱਲਣ ਦੇ ਵਿੱਚ ਰਲਾ ਚੱਲ ਰਿਹਾ ਔਰ ਇਸ ਦੇ ਮਕੈਨੀਕਲ ਸੀਲਾਂ ਹੋਣ ਕਰਕੇ ਇਸ ਦੇ ਵਿੱਚ ਨਾ ਤਾਂ ਕੋਈ ਪਾਣੀ ਦੀ ਸਮੱਸਿਆ, ਨਾ ਕੋਈ ਲੀਕੇਜ ਦੀ ਸਮੱਸਿਆ ਹੈ ਤੇ ਇਹ ਚੱਲਣ ਦੇ ਵਿੱਚ ਬਹੁਤ ਹੀ, ਸੁੱਕੇ ਦੇ ਵਿੱਚ ਵੀ ਬਹੁਤ ਵਧੀਆ ਚੱਲ ਰਿਹਾ ਹੈ। ਕੰਪਨੀ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਵੀ ਅਗਰ ਤੁਹਾਨੂੰ ਕੋਈ ਕਦੇ ਵੀ ਪ੍ਰੋਬਲਮ ਵੀ ਆਉਂਦੀ ਆ ਤਾਂ ਅਸੀਂ ਤੁਹਾਡਾ ਫੀਲਡ ਦੇ ਵਿੱਚ ਹੀ ਤੁਹਾਡਾ ਹੱਲ ਕਰਕੇ ਜਾਵਾਂਗੇ। ਸਾਨੂੰ ਤਾਂ ਅਜੇ ਤੱਕ ਕੋਈ ਪ੍ਰੋਬਲਮ ਨਹੀਂ ਆਈ, ਮਤਲਬ ਕੰਪਨੀ ਨੇ ਸਾਨੂੰ ਵਿਸ਼ਵਾਸ ਦਿਵਾਇਆ। ਇਹਦਾ ਰੰਗ ਵੀ ਪੇਂਟ ਬਹੁਤ ਵਧੀਆ ਹੋਣ ਕਰਕੇ, ਪਾਊਡਰ ਕੋਟਿੰਗ ਹੋਣ ਕਰਕੇ ਇਹਦਾ ਪੇਂਟ ਦੀ ਕੋਈ ਸਮੱਸਿਆ ਨਹੀਂ ਗਾਰੇ ਦੇ ਵਿੱਚ ਵੀ ਔਰ ਬਹੁਤ ਹੀ ਵਧੀਆ ਚੱਲ ਰਿਹਾ। ਤੇ ਕੱਦੂ ਦੇ ਵਿੱਚ ਇਸ ਦੀ ਤੇਲ ਦਾ ਜੋ ਵੀ ਆ ਖਰਚਾ ਬਹੁਤ ਜ਼ਿਆਦਾ ਘੱਟ ਆ। ਇੱਕ ਵਾਰ 'ਚ ਹੀ ਸਾਰਾ ਕੰਮ ਨਿਬੜ ਜਾਂਦਾ ਕੱਦੂ ਦੇ ਵਿੱਚ ਔਰ ਅਸੀਂ ਤਾਂ ਇਹਨੂੰ ਬਹੁਤ ਵਧੀਆ ਮੰਨਦੇ ਹਾਂ। ਨਿਡਰ ਕੰਪਨੀ ਬਹੁਤ ਹੀ ਵਧੀਆ rotavator ਚੱਲ ਰਿਹਾ। ਧੰਨਵਾਦ ਜੀ।